ਦੀਵਾਲੀ ਦਾ ਤਿਉਹਾਰ ਤੇ ਬੰਦੀ ਛੋੜ ਦਿਵਸ ਦੇਸ਼ ਭਰ ਦੇ ਵਿੱਚ ਮਨਾਇਆ ਗਿਆ ਪੂਰੇ ਉਤਸ਼ਾਹ ਨਾਲ, ਪੂਰੀ ਸ਼ਰਧਾ ਨਾਲ, ਪੂਰੇ ਜੋਸ਼ੋ ਖਰੋਸ਼ ਨਾਲ ਤੇ ਹਰ ਰੰਗ ਵਿਖਰਿਆ। ਪਰ ਇੱਕ ਪਹਿਲੂ ਜਿਹੜਾ ਹਰ ਵਾਰ ਦੀਵਾਲੀ ਤੋਂ ਬਾਅਦ ਸਵਾਲ ਖੜਾ ਕਰਦਾ, ਉਹ ਇਸ ਵਾਰ ਫੇਰ ਸਵਾਲ ਆ ਬਣਿਆ। ਦੀਵਾਲੀ ਤੋਂ ਬਾਅਦ ਕਹਿੰਦੇ ਜੀ Delhi ਦੀ ਹਵਾ ਹੋ ਗਈ ਖਰਾਬ ਤੇ ਨਾਂ ਲੱਗ ਗਿਆ ਪਰਾਲੀ ਦਾ। ਬਿਲਕੁਲ ਜੀ, ਇਹ ਸਵਾਲ ਉਹ ਹੈ ਜਿਹੜਾ ਹਰ ਵਾਰ ਦਿੱਲੀ ਖੜਾ ਕਰਦੀ ਹੈ, ਹਰ ਵਾਰ ਦਿੱਲੀ ਰੌਲਾ ਪਾਉਂਦੀ ਹੈ ਤੇ ਪਰ ਉਹਦਾ ਹੱਲ ਕੱਢਣ ਲਈ ਕਦੇ ਗੰਭੀਰਤਾ ਨਾਲ ਚਾਰਜੋਈ ਨਹੀਂ ਹੋਈ। ਦਿੱਲੀ ਦੇ ਤਖਤ ਤੇ ਜਿਹੜਾ ਵਿਅਕਤੀ ਬੈਠ ਜਾਂਦਾ ਹੈ, ਉਸ ਨੂੰ ਪੰਜਾਬ ਦਾ ਧੂੰਆਂ ਦਿਖਣ ਲੱਗ ਜਾਂਦਾ ਹੈ ਤੇ ਜਿਹੜੀ ਧਿਰ ਪੰਜਾਬ 'ਚ ਬੈਠੀ ਹੁੰਦੀ ਹੈ, ਉਹ ਚਾਹੇ ਦਿੱਲੀ ਤੇ ਵੀ ਰਾਜ ਕਰਕੇ ਆਈ ਹੋਵੇ, ਫਿਰ ਉਹ ਦੂਏ ਪਾਸੇ ਖੜੀ ਹੋ ਜਾਂਦੀ ਹੈ। ਇੱਕ ਵਾਰ ਫਿਰ ਦਿੱਲੀ ਦੇ ਵਿੱਚ ਪ੍ਰਦੂਸ਼ਣ ਦਾ ਪੱਧਰ ਇਸ ਕਦਰ ਵਿਗੜਿਆ ਕਿ ਦੁਨੀਆ ਦੇ ਪ੍ਰਮੁੱਖ ਪ੍ਰਦੂਸ਼ਿਤ ਸ਼ਹਿਰਾਂ ਦੇ ਵਿੱਚ ਸਭ ਤੋਂ ਮੂਹਰੇ ਜਾ ਖਲੋਤਾ ਦਿੱਲੀ। ਹਰਿਆਣਾ 'ਚ ਵੀ ਕਈ ਥਾਵਾਂ ਤੇ ਆਬੋ ਹਵਾ ਖਰਾਬ ਹੈ, ਪੰਜਾਬ ਦੀ ਸਥਿਤੀ ਵੀ ਹੈਗੀ ਹੈ, ਹੋਰ ਸੂਬਿਆਂ ਦੇ ਕਈ ਸ਼ਹਿਰਾਂ, ਕਸਬਿਆਂ, ਖੇਤਰਾਂ ਦੀ ਸਥਿਤੀ ਬਹੁਤ ਖਤਰਨਾਕ ਪੱਧਰ ਤੇ ਹੈ, ਪਰ ਪੰਜਾਬ ਦੀ ਹਵਾ ਦੇ ਪੱਧਰ ਨਾਲੋਂ ਕਿਤੇ ਗੁਣਾ ਜ਼ਿਆਦਾ, ਕਈ ਗੁਣਾ ਜ਼ਿਆਦਾ ਦਿੱਲੀ ਦੀ ਆਬੋ ਹਵਾ ਖਰਾਬ ਹੈ। ਪਰ ਦਿੱਲੀ ਵਾਲੇ ਕਹਿੰਦੇ ਨਹੀਂ ਜੀ, ਇਹ ਦੀਵਾਲੀ ਦੇ ਪ੍ਰਦੂਸ਼ਣ ਕਰਕੇ ਮਸਲਾ ਨਹੀਂਗਾ, ਇਹ ਦੀਵਾਲੀ ਦੇ ਪਟਾਕਿਆਂ ਦਾ ਧੂੰਆਂ ਨਹੀਂਗਾ, ਇਹ ਤਾਂ ਜੀ ਪੰਜਾਬ ਦੀ ਪਰਾਲੀ ਦਾ ਮਸਲਾ। ਮੈਂ ਕਹਿੰਦਾ ਤੁਸੀਂ ਜੇ ਇਹ ਵੀ ਕਹਿ ਦਿੰਦੇ ਕਿ ਵੀ ਪਟਾਕੇ ਤੇ ਪਰਾਲੀ ਕਰਕੇ ਮਸਲਾ ਹੈ, ਤਾਂ ਵੀ ਕੋਈ ਸਮਝ ਲੈਂਦਾ। ਬਿਲਕੁਲ ਪੰਜਾਬ ਦੇ ਵਿੱਚ ਪਰਾਲੀ ਸਾੜਨ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਕਈ ਵਾਰ ਧੱਕਾਸ਼ਾਹੀ ਵੀ ਕਰਦੀਆਂ ਨੇ ਸਰਕਾਰਾਂ ਨੂੰ ਦੱਸਣ ਲਈ, ਦਿਖਾਉਣ ਲਈ ਕਿ ਸਾਡੇ ਕੋਲ ਕੋਈ ਹੀਲਾ ਨਹੀਂ ਹੈਗਾ, ਸਾਡੇ ਕੋਲ ਕੋਈ ਹੱਲ ਨਹੀਂ ਹੈਗਾ, ਤੁਸੀਂ ਫਸਲਾਂ ਦਾ, ਜਿੰਸਾਂ ਦਾ ਪੂਰਾ ਭਾਅ ਵੀ ਨਹੀਂ ਦਿੰਦੇ, ਤੁਸੀਂ ਮੁੱਲ ਵੀ ਪੂਰਾ ਨਹੀਂ ਤਾਰਦੇ ਤੇ ਉਲਟਾ ਪਰਾਲੀ ਸੰਭਾਲਣ ਦੇ ਸਹੀ ਉਪਰਾਲੇ ਵੀ ਨਹੀਂ ਹੁੰਦੇ, ਆ ਜੋ ਵੀ ਸਬਸਿਡੀ ਵਾਲਾ ਖੇਡ ਚੱਲਦਾ ਇਹ ਤੋਂ ਉੱਤੇ ਵੀ ਆਪ ਵਾਕਫ ਹਾਂ। ਪਰ ਉਸ ਦੇ ਬਾਵਜੂਦ ਪੰਜਾਬ ਦੇ ਖੇਤਾਂ 'ਚ ਤੁਸੀਂ ਹੁਣ ਪਰਾਲੀ ਦੀਆਂ ਪੰਡਾਂ ਬਣਦੀਆਂ ਦੇਖਦੇ ਹੋ, ਢੇਰੀਆਂ ਲੱਗੀਆਂ ਦੇਖਦੇ ਹੋ, ਢੋਆ ਢਵਾਈ ਹੁੰਦੀ ਦੇਖਦੇ ਹੋ, ਮਸ਼ੀਨਾਂ ਲੱਗੀਆਂ ਦੇਖਦੇ ਹੋ। ਤੇ ਇਸ ਮੌਕੇ ਅਜੇ ਪੰਜਾਬ ਦੇ ਵਿੱਚ ਉਸ ਕਣ ਝੋਨੇ ਦੀ ਵਾਢੀ ਨੇ ਰਫ਼ਤਾਰ ਨਹੀਂ ਫੜੀ ਤੇ ਫਿਰ ਪਰਾਲੀ ਦੀ ਅੱਗ ਐਡੀ ਵੱਡੀ ਕਿੱਡੀ ਹੋ ਗਈ ਕਿ ਜਿਹੜੀ ਦਿੱਲੀ ਤੱਕ ਫਿਰ ਜਾ ਅੱਪੜੀ। ਹਰ ਵਾਰ ਇਹ ਸਵਾਲ ਆਉਂਦਾ। ਜੋ ਜੇ ਦੀਵਾਲੀ ਔਰ ਬੰਦੀ ਛੋੜ ਦਿਵਸ ਦੇ ਹਵਾਲੇ ਨਾਲ ਆਪਾਂ ਦੇਖੀਏ ਤਾਂ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਵਿਖੇ ਕਹਿੰਦੇ ਇੱਕ ਲੱਖ ਦੇ ਕਰੀਬ ਘਿਓ ਦੇ ਦੀਵੇ ਬਲੇ।
ਇੱਕ ਲੱਖ ਤੋਂ ਵੱਧ, ਤਿੰਨ ਲੱਖ ਦੇ ਕਰੀਬ ਸ਼ਰਧਾਲੂਆਂ ਨੇ ਮੱਥਾ ਟੇਕਿਆ ਤੇ ਇੱਕ ਲੱਖ ਦੇ ਕਰੀਬ ਘਿਓ ਦੇ ਦੀਵੇ ਹੀ ਦੀਵੇ ਸੀ। ਮੋਮਬੱਤੀਆਂ ਵੀ ਬਲੀਆਂ, ਪਰ ਦੀਵਿਆਂ ਦਾ ਬਲਣਾ। ਤੇ ਫਿਰ ਪੰਜਾਬ ਭਰ ਦੇ ਵਿੱਚ ਕਿੰਨੇ ਹੀ ਸਰ੍ਹੋਂ ਔਰ ਘਿਓ ਦੇ ਤੇਲ ਦੇ ਦੀਵੇ ਕਿੰਨੀਆਂ ਧਾਰਮਿਕ ਸਥਾਨਾਂ ਦੇ ਉੱਤੇ, ਸਾਂਝੀਆਂ ਥਾਵਾਂ ਦੇ ਉੱਤੇ, ਘਰਾਂ ਦੇ ਬਨੇਰਿਆਂ, ਦੇਹਲੀਆਂ ਦੇ ਉੱਤੇ ਬਲੇ, ਜਿਹੜੇ ਵਾਤਾਵਰਨ ਨੂੰ ਸ਼ੁੱਧ ਕਰਨ ਦਾ ਰੋਲ ਨਿਭਾਉਂਦੇ ਨੇ, ਉਹ ਦੇਸ਼ ਭਰ 'ਚ ਬਲੇ। ਪਰ ਇਸ ਦੇ ਨਾਲ ਕਾਰੋਬਾਰੀ ਤਰੀਕੇ ਨਾਲ, ਜਿਵੇਂ ਪੂਰੇ ਪਲੈਨਡ ਤਰੀਕੇ ਨਾਲ ਬੰਬ ਪਟਾਕਿਆਂ ਨੂੰ ਜੋੜਿਆ ਗਿਆ, ਜਿਹੜਾ ਪ੍ਰਦੂਸ਼ਣ ਦਾ ਮੁੱਖ ਕਾਰਨ ਬਣਦੇ ਨੇ ਜੀਵ ਜੰਤੂਆਂ ਲਈ, ਪੰਛੀਆਂ ਲਈ, ਬੇਜ਼ੁਬਾਨਿਆਂ ਲਈ, ਬਜ਼ੁਰਗਾਂ ਲਈ, ਛੋਟੇ ਮਾਸੂਮ ਬੱਚਿਆਂ ਲਈ, ਉਹਨਾਂ ਲਈ ਉਹ ਧਮਾਕਾ ਇੱਕ ਵੱਡੀ ਮੁਸ਼ਕਲ ਤੇ ਵੱਡਾ ਸਮੱਸਿਆ ਹੈ। ਤੇ ਦੂਸਰੇ ਪਾਸੇ ਇਹਦੇ ਵਿੱਚੋਂ ਨਿਕਲਣ ਵਾਲਾ ਜ਼ਹਿਰੀਲਾ ਧੂੰਆਂ ਇੱਕ ਵੱਡਾ ਸਵਾਲ ਖੜਾ ਕਰਦਾ ਹੈ। ਕਹਿੰਦੇ ਜੀ ਮਾਨਯੋਗ ਸੁਪਰੀਮ ਕੋਰਟ ਨੇ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਪਟਾਕੇ ਚਲਾਉਣ ਲਈ ਦੋ ਘੰਟੇ ਦੀ ਇਜਾਜ਼ਤ ਦਿੱਤੀ ਸੀ ਅੱਠ ਤੋਂ ਦਸ ਵਜੇ ਤੱਕ, ਤੇ ਨਾਲ ਹੀ ਇਹ ਵੀ ਹਦਾਇਤ ਸੀ ਕਿ ਭਾਈ ਗ੍ਰੀਨ ਪਟਾਕੇ ਚਲਾਉਣੇ ਆ। ਹੁਣ ਜੀ ਕਿਹੜਾ ਚੈੱਕ ਕਰਕੇ ਆਇਆ ਜੀ ਲੈਵਲ? ਨਾ ਤਾਂ ਫੈਕਟਰੀਆਂ ਰੁਕਦੀਆਂ ਜਨਾਬ, ਨਾ ਸਪਲਾਇਰ ਰੁਕਦੇ ਆ, ਤੇ ਨਾ ਵੇਚਣ ਵਾਲਾ ਰੁਕਦਾ ਤੇ ਨਾ ਚਲਾਉਣ ਵਾਲਾ ਰੁਕਦਾ। ਹਾਂ, ਜਦੋਂ ਸਮੀਖਿਆ ਦੀ ਵਾਰੀ ਆਉਂਦੀ ਹੈ ਤਾਂ ਫਿਰ ਪੰਜਾਬ ਤੇ ਪੰਜਾਬ ਦੀ ਪਰਾਲੀ ਚੇਤੇ ਆ ਜਾਂਦੀ ਹੈ। ਨਾ ਕਿਸੇ ਨੇ ਅੱਠ ਤੋਂ ਦਸ ਦੀ ਘੜੀ ਦੇਖੀ, ਠੀਕ ਹੈ, ਇੱਕਾ ਦੁੱਕਾ ਕਾਰਵਾਈਆਂ ਵੀ ਹੋਈਆਂ ਕਿ ਪਰਚੇ ਵੀ ਕੱਟ ਦਿਓ ਜੀ ਇਹਦੇ ਤੇ ਜੀ, ਜੁਰਮਾਨਾ ਵੀ ਲਾ ਦਿਓ ਜੀ, ਹੋਇਆ। ਪਰ ਕੁੱਲ ਮਿਲਾ ਕੇ ਸਾਰੀ ਰਾਤ ਦਿੱਲੀ 'ਚ ਧਮਾਕੇ, ਬੰਬ, ਪਟਾਕੇ, ਫੁੱਲਝੜੀਆਂ, ਅਨਾਰ, ਆਤਿਸ਼ਬਾਜ਼ੀ ਚੱਲਦੀ ਰਹੀ। ਤੇ ਸਵੇਰ ਨੂੰ ਜਦ ਦਿੱਲੀ ਉੱਠੀ ਤੇ ਸਾਰੇ ਦਿੱਲੀ ਦੇ ਉੱਤੇ ਧੂਏ ਦਾ ਗੁਬਾਰ ਸੀ। ਵੈਸੇ ਤਾਂ ਪਹਿਲਾਂ ਹੀ ਬੱਦਲ ਛਾਏ ਰਹਿੰਦੇ ਨੇ ਤੇ ਉਹਦੇ ਵਿੱਚ ਕਿੰਨੀ ਤਰ੍ਹਾਂ ਦਾ ਦਿੱਲੀ ਦਾ ਆਪਣਾ ਗੰਦ ਪ੍ਰਦੂਸ਼ਣ ਸ਼ਾਮਲ ਹੈ। ਤੇ ਇਸ ਗੁਬਾਰ ਨੂੰ ਦੇਖ ਕੇ ਸਿਰਸਾ ਸਾਹਿਬ ਨੂੰ ਪੰਜਾਬ ਦੀ ਚੇਤੇ ਆ ਗਈ। ਮਨਜਿੰਦਰ ਸਿਰਸਾ ਕਹਿੰਦੇ ਜੀ ਇਹ ਤਾਂ ਪੰਜਾਬ ਦੀ ਪਰਾਲੀ ਦਾ ਧੂੰਆਂ ਹੈ। ਮੈਂ ਕਹਿੰਦਾ ਧੂੰਆਂ ਮਸਲਾ ਹੈ ਜਨਾਬ, ਪਰਾਲੀ ਦਾ ਧੂੰਆਂ ਵੀ ਮਸਲਾ ਹੈ। ਜੇ ਪੰਜਾਬ 'ਚ ਸੜ ਰਹੀ ਹੈ ਤਾਂ ਪੰਜਾਬ ਲਈ ਮਸਲਾ ਹੈ, ਜੇ ਰਾਜਸਥਾਨ, ਹਰਿਆਣਾ, ਯੂਪੀ 'ਚ ਸੜ ਰਹੀ ਹੈ ਪਰਾਲੀ ਤਾਂ ਉਹਦੇ ਲਈ ਮਸਲਾ ਹੈ। ਪਰ ਇਸ ਮਸਲੇ ਨੂੰ ਸੈਂਟਰ ਸਰਕਾਰ ਆਪਣਾ ਮਸਲਾ ਲੈ ਕੇ ਨਜਿੱਠਦੀ ਕਿਉਂ ਨਹੀਂ? ਤੇ ਹੁਣ ਸਵਾਲ ਇਹ ਹੈ ਕਿ ਜੇਕਰ ਇਹ ਸੱਚਮੁੱਚ ਇਹੀ ਪਹਿਲੂ ਸੀ ਤੇ ਫਿਰ ਜਨਾਬ ਹੱਲ ਕਰ ਲੈਂਦੇ ਤੁਸੀਂ। ਹੁਣ ਤਾਂ ਤੁਹਾਡੀ ਦਿੱਲੀ 'ਚ ਛੱਡੋ, ਸੈਂਟਰ ਸਰਕਾਰ ਹੈ ਔਰ ਲਗਾਤਾਰ ਸਰਕਾਰ ਹੈ, ਤੇ ਉਸ ਦੇ ਬਾਵਜੂਦ ਵੀ ਹੱਲ ਕਿਉਂ ਨਹੀਂ? ਤੇ ਜਿੱਦਾਂ ਹੀ ਮਨਜਿੰਦਰ ਸਿਰਸਾ ਨੇ ਪੰਜਾਬ ਦੇ ਨਾਂ ਤੇ ਇਹ ਪਰਚਾ ਫਾੜਿਆ ਕਿ ਜੀ, ਤੇ ਜਦੇ ਆਮ ਆਦਮੀ ਪਾਰਟੀ ਦੇ ਬੁਲਾਰੇ ਚੈਨਲਾਂ ਤੇ ਬੈਠ ਕੇ ਬੋਲਣ ਲੱਗੇ ਕਿ ਨਹੀਂ ਜੀ, ਦਿੱਲੀ ਦੀ ਬੀਜੇਪੀ ਸਰਕਾਰ ਝੂਠ ਬੋਲਦੀ ਹੈ ਜੀ, ਪੰਜਾਬ ਵਾਲਾ ਧੂੰਆਂ ਉੱਥੇ ਕਿੱਥੇ ਚਲਾ ਗਿਆ ਜੀ, ਪੰਜਾਬ ਦੀ ਗੁਣਵੱਤਾ, ਬਿਲਕੁਲ ਪੰਜਾਬ ਦੀ ਗੁਣਵੱਤਾ ਦਿੱਲੀ ਦੇ ਮੁਕਾਬਲੇ ਚੰਗੀ ਹੈ। ਪਰ ਇਹ ਪਹਿਲੀ ਵਾਰ ਨਹੀਂ ਜਨਾਬ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਕੇਜਰੀਵਾਲ ਤਦ ਪੰਜਾਬ ਤੇ ਦੋਸ਼ ਮੜ੍ਹਦੇ ਸੀ, ਕਿਉਂਕਿ ਤਦ ਇੱਥੇ ਪੰਜਾਬ 'ਚ ਕਾਂਗਰਸ ਦੀ ਸਰਕਾਰ ਸੀ ਜਾਂ ਅਕਾਲੀ ਬੀਜੇਪੀ ਦੀ ਸਰਕਾਰ ਸੀ ਪਹਿਲਾਂ। ਸੋ ਜਦੋਂ ਆਮ ਆਦਮੀ ਪਾਰਟੀ ਸਰਕਾਰ ਆ ਗਈ, ਫਿਰ ਦਿੱਲੀ ਦੇ ਕੇਜਰੀਵਾਲ ਨੂੰ ਪੰਜਾਬ ਦਾ ਧੂੰਆਂ ਨਹੀਂ ਚੁਭਿਆ, ਪਰ ਹੁਣ ਬੀਜੇਪੀ ਨੂੰ ਚੁਭਣ ਲੱਗ ਪਿਆ। ਸੋ ਇਹ ਸਿਆਸੀ ਧੂੰਆਂ ਹੈ ਕਿ ਪਰਾਲੀ ਦਾ ਧੂੰਆਂ ਹੈ?
ਤੇ ਜਿਹੜਾ ਦਿੱਲੀ ਦੇ ਵਿੱਚ ਆਪਣੀ ਬੰਬ ਪਟਾਕਿਆਂ ਦੀ ਔਰ ਬਾਕੀ ਚੀਜ਼ਾਂ ਦਾ ਉੱਥੇ ਪ੍ਰਦੂਸ਼ਣ ਹੈ, ਕੂੜੇ ਕਰਕਟ ਦਾ ਸਾਰਾ, ਉਹਦੇ ਲਈ ਕਿਹਨੇ ਚਾਰਾਜੋਈ ਕਰਨੀ ਹੈ ਜੀ? ਸਵਾਲ ਤਾਂ ਇਹ ਵੀ। ਜੇਕਰ ਇਸੇ ਹਵਾਲੇ ਨਾਲ ਜਾਣਾ ਹੋਵੇ, ਕਹਿੰਦੇ ਜੀ ਪਰਾਲੀ ਸਾੜਨ ਦੇ ਮਾਮਲੇ ਪੰਜਾਬ 'ਚ ਪਿਛਲੇ ਸਾਲਾਂ ਦੇ ਮੁਕਾਬਲੇ ਪਚੱਤਰ ਫੀਸਦੀ ਘਟਿਆ, ਇਹ ਤਰੀਕਾਂ ਦਾ ਹਵਾਲੇ 'ਚ ਦੇਖਣਾ ਹੋਵੇ। ਤੇ ਜਿਹਦੇ ਇਹਦੇ ਪਹਿਲੂ ਨਾਲ ਦੇਖਣਾ ਤਾਂ ਯੂਪੀ ਦੇ ਵਿੱਚ ਕਹਿੰਦੇ ਜੀ ਪੰਜ ਸੌ ਸਤਾਹਠ ਮਾਮਲੇ ਆ, ਪੰਜਾਬ ਦੇ ਵਿੱਚ ਤਿੰਨ ਸੌ ਕੁਛ ਦੇ ਮਾਮਲੇ ਆ, ਹੈਂ ਮੱਧ ਪ੍ਰਦੇਸ਼ ਦੇ ਵਿੱਚ ਵੀ ਤਿੰਨ ਸੌ ਕੁਛ ਮਾਮਲੇ ਆ, ਰਾਜਸਥਾਨ 'ਚ ਦੋ ਸੌ ਤੋਂ ਵੱਧ ਮਾਮਲੇ ਆ, ਹਰਿਆਣਾ 'ਚ ਇਕਵੰਜਾ ਕੁ ਮਾਮਲੇ ਆ, ਦਿੱਲੀ 'ਚ ਵੀ ਉੱਕਾ ਦੁੱਕਾ ਮਾਮਲੇ ਆ। ਮਤਲਬ ਪੰਜਾਬ 'ਚ ਪਿਛਲੇ ਸਾਲਾਂ ਦੇ ਮੁਕਾਬਲੇ ਪਰਾਲੀ ਸੜਨ ਦੇ ਮਾਮਲੇ ਘਟੇ ਨੇ ਤੇ ਇਸ ਵਾਰ ਅਜੇ ਉਨੀ ਵਾਢੀ ਨਹੀਂ ਹੋਈ, ਤੇ ਫਿਰ ਪਰਾਲੀ ਨੂੰ ਅੱਗ ਲੱਗਣ ਦਾ ਪਹਿਲੂ ਕਿੱਥੋਂ? ਇਹ ਹਰ ਵਾਰ ਦਿੱਲੀ ਦੀ ਆਬੋ ਹਵਾ ਖਰਾਬ ਹੋਣ ਦਾ ਦੋਸ਼ ਪੰਜਾਬ ਦੇ ਸਿਰ ਤੇ ਮੜ੍ਹਨਾ ਬਹੁਤ ਆਸਾਨ ਹੈ ਜਨਾਬ, ਇਹ ਕਮਾਲ ਹੈ।